ਕਿੰਨੀ ਉਮਰ ਹੈ ਤੁਹਾਡੀ?
17 ਸਾਲ।
17 ਸਾਲ।
ਹਾਂਜੀ।
ਬੇਟੇ, ਕੱਲ ਕਿਉਂ ਤੇਰਾ ਇੰਨਾ ਬੁਰਾ ਹਾਲ ਸੀਗਾ? ਕੱਲ ਕਿੰਨਾ ਨਸ਼ਾ ਕੀਤਾ ਹੋਇਆ ਸੀ?
ਕੱਲ ਪਰਾਗੇ ਖਾਦੇ ਸੀ।
ਪਰੈਗੇ ਖਾਦੇ ਸੀ?
ਹਾਂਜੀ।
ਇਹ ਕਿੱਥੋਂ ਲੈ ਕੇ ਆਉਣਾ ਪੁੱਤਰ ਤੂੰ?
ਇਹ ਸਰਕਾਰੀ ਹਸਪਤਾਲ ਨਹੀਂ ਆ, ਉਹਦੇ ਸਾਹਮਣੇ ਮੈਡੀਕਲ ਆ, ਉੱਥੋਂ।
ਸਰਕਾਰੀ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ?
ਹਾਂਜੀ।
ਓਕੇ, ਤੇ ਹੋਰ ਕੀ ਨਸ਼ਾ ਕਰਦੀ ਆ ਤੂੰ ਪੁੱਤ?
ਤੇ ਬਸ ਉਹੀ ਆ।
ਮੈਨੂੰ ਪਤਾ ਵੀ ਤੂੰ ਟੀਕਾ ਵੀ ਲਾਉਣੀ।
ਲਾਉਣੀ।
ਟੀਕਾ ਵੀ ਲਾਉਣੀ ਆ ਨਾ?
ਹਾਂਜੀ, ਆ ਵੀ।
ਕਾਹਦਾ ਲਾਉਣੀ ਆ ਟੀਕਾ ਤੂੰ?
ਗੋਲੀ ਦਾ।
ਗੋਲੀ ਜਿਹੜੀ ਜੀਭ ਤੇ ਰੱਖਣ ਵਾਲੀ ਹੁੰਦੀ ਹੈ?
ਹਾਂਜੀ, ਉਹ।
ਤੇ ਉਹ ਕਿੱਥੋਂ ਮਿਲਦੀ ਹੈ ਤੈਨੂੰ?
ਉੱਥੋਂ ਸਰਕਾਰੀ ਹਸਪਤਾਲ ਦੇ ਸਾਹਮਣੇ।
ਸਾਹਮਣੇ ਹੀ ਮਿਲਦੀ ਹੈ, ਹਨਾ?
ਹਾਂਜੀ।
ਨਾਂ ਕੀ ਹੈ?
ਨਾਂ ਨਹੀਂ ਪਤਾ।
ਨਹੀਂ ਪਤਾ?
ਨਹੀਂ।
ਤੇ ਬੇਟੇ, ਇਹ ਤੂੰ ਕਿਵੇਂ ਲੱਗੀ ਇਸ ਪਾਸੇ?
ਇਹ ਉਹ ਮੰਡੀ 'ਚ ਨਹੀਂ ਰਹਿੰਦੀਆਂ ਤਿੰਨ, ਦੋ ਮਾਵਾਂ ਧੀਆਂ ਤੇ ਇੱਕ ਉਹਦਾ ਮੁੰਡਾ ਵਾ, ਉਹਨਾਂ ਨੇ ਲਾਇਆ।
ਕੀ ਨਾਮ ਹੈ ਉਹਨਾਂ ਦਾ?
ਮਜੀਤ ਤੇ ਉਹਦੀ ਕੁੜੀ ਦਾ ਨਾਂ ਰਮਨ ਆ ਤੇ ਉਹਦੇ ਮੁੰਡੇ ਦਾ ਨਾਂ ਸੁੱਖੂ।
ਅੱਛਾ, ਤੂੰ ਉਹਨਾਂ ਦੇ ਸੰਪਰਕ 'ਚ ਕਿਵੇਂ ਆਈ?
ਸਹੇਲੀ ਬਣੀ ਸੀ, ਨਾਲ ਕਿਰਾਏ ਤੇ ਰਹਿੰਦੇ ਸੀ ਉਹਨਾਂ ਦੇ। ਤੇ ਨਾਲ ਐਵੇਂ ਹੀ ਲੱਗ ਗਈ।
ਤੇ ਨਸ਼ਾ ਕਰਨ ਤੈਨੂੰ ਉਹਨਾਂ ਨੇ ਲਾਤਾ ਹੈ?
ਹਾਂਜੀ।
ਤੇ ਤੇਥੋਂ ਗਲਤ ਕੰਮ ਵੀ ਕਰਾਉਂਦੇ ਸੀ ਪੁੱਤ?
ਹਾਂਜੀ, ਗਲਤ ਵੀ।
ਅੱਛਾ, ਤੈਨੂੰ ਲੈ ਕੇ ਜਾਂਦੇ ਸੀ ਕਿਤੇ ਨਾ ਕਿਤੇ?
ਨਹੀਂ, ਉਹਨਾਂ ਨੇ ਉੱਥੇ ਕਿੱਥੇ ਤੰਬੂ ਪਾਇਆ ਨਾ, ਉੱਥੇ ਹੀ ਲੱਗੀ ਸੀ।
ਉੱਥੇ ਹੀ?
ਉੱਥੇ ਗਲਤ।
ਉੱਥੇ ਫਿਰ ਇਹਦਾ ਮਤਲਬ ਉੱਥੇ ਗਾਹਕ ਬੁਲਾਉਂਦੇ ਸੀ ਤੇਰੇ ਵਾਸਤੇ?
ਹਾਂਜੀ, ਗਲਤ ਕੰਮ।
ਸ਼ੋਸ਼ਣ ਕਰਦੇ ਸੀ ਤੇਰਾ ਜਾਣੀ ਦੀ। ਤੇ ਤੈਨੂੰ ਪੈਸੇ ਕਿੰਨੇ ਦਿੰਦੇ ਸੀ?
150।
150 ਰੁਪਈਆ?
ਹਾਂਜੀ, 150 ਆਪ ਰੱਖਦੀ।
ਯਾਨੀ 300 ਰੁਪਈਆ ਲੈਂਦੇ ਸੀ ਟੋਟਲ, ਹੈਂ?
ਹਾਂਜੀ।
150 ਆਪ ਰੱਖ ਕੇ ਤੇ 150 ਤੈਨੂੰ ਦਿੰਦੇ।
ਹਾਂਜੀ।
ਤੇ ਬੇਟਾ, ਤੇਰਾ ਜੀ ਨਹੀਂ ਕਰਦਾ ਇਸ ਸਾਰੇ ਕਾਹੇ ਚੋਂ ਨਿਕਲਣ ਨੂੰ?
ਨਹੀਂ ਕਰਦਾ, ਹੁਣ ਕੀ ਕਰਾਂ, ਮਜਬੂਰੀ।
ਮਜਬੂਰੀ ਹੈ, 17 ਸਾਲ ਦੀ ਉਮਰ ਹੈ ਤੇਰੀ ਸਿਰਫ।
ਹਾਂਜੀ।
ਕੀ ਕਰੇਂਗੀ, ਐਡੀ ਵੱਡੀ ਲਾਈਫ ਹੈ ਤੇਰੀ। ਜੇ ਤੈਨੂੰ ਨਸ਼ਾ ਵਿਰੋਧੀ ਕਮੇਟੀ ਵਾਲੇ ਕਿਤੇ ਦਾਖਲ ਕਰਵਾਉਣ ਤਾਂ ਤੂੰ ਤਿਆਰ ਹੈ ਛੱਡਣ ਨੂੰ?
ਹਾਂਜੀ, ਪੂਰਾ ਤਿਆਰ ਆ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰੇਂਗੀ ਵੀ ਜਿਹੜੇ ਜਿਵੇਂ ਤੈਨੂੰ ਇਹਨਾਂ ਨੇ ਲਾਇਆ, ਉਹ ਹੋਰ ਵੀ ਕਈ ਕੁੜੀਆਂ ਨੂੰ ਲਾ ਰਹੇ ਹੋਣਗੇ?
ਤੇ ਇਹਨਾਂ ਨੂੰ ਫੜੋ, ਥਾਣੇ ਕਰਾਓ।
ਅੱਛਾ, ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਪੂਰੀ।
ਓਕੇ, ਵੀ ਜਾਣੀ ਤੇਰੀ ਜ਼ਿੰਦਗੀ ਖਰਾਬ ਕਰਤੀ ਉਹਨਾਂ ਨੇ ਇੱਕ ਤਰ੍ਹਾਂ ਨਾਲ।
ਪੂਰੀ।
ਅੱਛਾ, ਕਿੰਨੇ ਭੈਣ ਭਾਈ ਹੋ ਪੁੱਤ ਤੁਸੀਂ?
ਤਿੰਨ ਭੈਣਾਂ, ਦੋ ਭਰਾ।
ਅੱਛਾ, ਤੇ ਕੀ ਕੰਮ ਕੀ ਕਰਦੇ ਆ?
ਦਿਹਾੜੀ ਦੱਪਾ ਹੀ, ਮੰਮੀ ਘਰ ਦਾ ਕੰਮ ਘਰਾਂ ਦਾ ਕਰਦੀ ਆ।
ਭਰਾ ਕੀ ਕੰਮ ਕਰਦਾ?
ਭਰਾ ਵੀ ਦਿਹਾੜੀ ਦੱਪਾ ਉਹ ਵੀ ਵਿਚਾਰਾ।
ਨਸ਼ਾ ਕਰਦਾ ਉਹ ਵੀ?
ਹਾਂ, ਗੋਲੀ ਖਾਂਦਾ ਕੱਲੀ।
ਜੀਭ ਵਾਲੀ ਗੋਲੀ?
ਹਾਂਜੀ।
ਓਕੇ, ਤੂੰ ਜਾਣੀ ਦੀ ਆਪਣਾ ਟੀਕੇ ਤੇ ਲੱਗ ਗਈ ਤੇ ਉਹ ਇਹ ਟੀਕਾ ਤੈਨੂੰ ਉਹਨਾਂ ਨੇ ਲਾਇਆ ਫਿਰ?
ਹਾਂਜੀ, ਉਹੀ ਲਾਉਂਦੀਆਂ ਸੀ।
ਉਹ ਆਪ ਲਾਉਂਦੇ ਹੁੰਦੇ ਸੀ ਟੀਕੇ?
ਹਾਂ।
ਵੀ ਜਦੋਂ ਟੀਕਾ ਲੱਗ ਜਾਂਦਾ ਫਿਰ ਤੈਨੂੰ ਸੁਰਤ ਨਹੀਂ ਰਹਿੰਦੀ ਸੀ, ਫਿਰ ਤੇਰੇ ਨਾਲ ਜੋ
ਨਹੀਂ, ਉਹ ਟੀਕੇ ਨਾਲ ਨਹੀਂ ਹੁੰਦਾ ਕੁਛ ਵੀ। ਉਹ ਫਿਰ ਪਰਾਗੇ ਖਾ ਲੈਂਦੀ ਸੀ, ਫਿਰ ਉਹਦੇ ਨਾਲ ਹੁੰਦਾ ਸੀ।
ਪ੍ਰੈਗੇ ਦੇ ਨਾਲ, ਜਾਣੀ ਜਿਹੜੀ ਕੱਲ ਵਾਲੀ ਹਾਲਤ ਤੇਰੀ ਸੀਗੀ, ਉਹ ਪ੍ਰੈਗੇ ਦੇ ਕਰਕੇ ਸੀ, ਹਨਾ?
ਹਾਂਜੀ, ਪਰਾਗਿਆਂ ਕਰਕੇ।
ਉਹ ਅੱਜ ਕੋਈ ਨਸ਼ਾ ਕੀਤਾ ਹੈ?
ਨਹੀਂ।
ਨਹੀਂ ਕੀਤਾ? ਹੱਥ 'ਚ ਸਿਰਿੰਜ ਕਾਹਤੋਂ ਫੜੀ ਹੋਈ ਹੈ ਫਿਰ?
ਇਹ ਉਂਝ ਹੀ।
ਲਾਉਣਾ ਸੀਗਾ ਟੀਕਾ?
ਹਾਂਜੀ।
ਹੁਣ ਤੂੰ ਹੋਸ਼ੋ ਹਵਾਸ 'ਚ ਹੈ ਬੇਟੇ ਬਿਲਕੁਲ?
ਹਾਂਜੀ।
ਤੂੰ ਜਿਹੜੀਆਂ ਇਹ ਗੱਲਾਂ ਬੋਲੀਆਂ, ਬਿਲਕੁਲ ਹੋਸ਼ੋ ਹਵਾਸ 'ਚ ਬੋਲੀਆਂ?
ਹਾਂਜੀ, ਸੱਚ।
ਤੇਰੇ ਤੇ ਕੋਈ ਦਬਾਅ ਤਾਂ ਨਹੀਂ?
ਨਹੀਂ ਜੀ।
ਆ ਕਿੰਨੀਆਂ ਉਂਗਲਾਂ ਦੱਸ?
ਚਾਰ।
ਆਹ ਚਾਰ ਹੈ, ਆਹ ਕਿੰਨੀਆਂ?
ਤਿੰਨ।
ਤਿੰਨ, ਠੀਕ ਹੈ ਨਾ? ਚਲੋ, ਤੇ ਫਿਰ ਜਿਹੜਾ ਮੈਡੀਕਲ ਸਟੋਰ ਵਾਲਾ ਜਿਹੜਾ ਨਸ਼ੇ ਵੇਚਦਾ ਹੈ?
ਇਹ ਸੀਲ ਹੋਣਾ ਚਾਹੀਦਾ।
ਹੈਂ?
ਸੀਲ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ।
ਹਾਂ, ਇਹਦੇ ਬਾਰੇ ਤਾਂ ਥੋੜੇ ਦਿਨ ਪਹਿਲਾਂ ਰੇਡ ਵੀ ਹੋਈ ਸੀ, ਪਰ ਉੱਥੋਂ ਕੁਝ ਬਰਾਮਦ ਨਹੀਂ ਹੋਇਆ। ਉਹਦੇ ਤੇ ਵੀ ਜਾਣੀ ਦੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ ਪੁੱਤਰ। ਤੇ ਤੇਰੇ ਡੈਡੀ ਕੀ ਕੰਮ ਕਰਦੇ?
ਡੈਡੀ ਦਿਹਾੜੀ ਦੱਪਾ ਕਰਦੇ ਸੀ, ਹੁਣ ਡੈਥ ਹੋ ਗਈ।
ਡੈਥ ਹੋ ਗਈ?
ਹਾਂਜੀ।
ਕਿੰਨੀ ਦੇਰ ਹੋ ਗਈ?
8 ਸਾਲ। 8 ਸਾਲ ਹੋ ਗਏ।
8 ਸਾਲ ਹੋ ਗਏ?
ਹਾਂਜੀ।
ਹਾਂਜੀ ਪਾਮ ਸਾਹਿਬ, ਅੱਜ ਤੁਸੀਂ ਉਹ ਕੱਲ ਜਿਹੜੀ ਲੜਕੀ ਦੀ ਵੀਡੀਓ ਵਾਇਰਲ ਹੋਈ, ਉਹਨਾਂ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੱਲ ਜਿਹੜੀ ਇਹ ਕੁੜੀ ਪ੍ਰੈਗਾ ਖਾ ਕੇ ਓਵਰਡੋਜ਼ ਹੋਈ ਫਿਰਦੀ ਸੀਗੀ, ਠੀਕ ਹੈ, ਤੇ ਇਹਨੂੰ ਦੌਰਾ ਪਿਆ ਹੋਇਆ ਸੀ ਤੇ ਇਹ ਬੋਲਣ ਦੇ ਵੀ ਕਾਬਲ ਨਹੀਂ ਸੀ ਬਿਲਕੁਲ ਵੀ।
ਹੂੰ ਹੂੰ
ਅੱਜ ਅਸੀਂ ਇਹਦੇ ਘਰ ਤੱਕ ਪਹੁੰਚ ਕੀਤੀ ਹੈ, ਇਹਦਾ ਐਡਰੈਸ ਸਾਥੀਆਂ ਨਾਲ ਸਾਡੇ ਜਿਹੜੇ ਕੋਟ ਈਸੇ ਖਾਂ ਤੋਂ, ਤੇ ਹੁਣ ਇਹਨੂੰ ਅਸੀਂ ਇੱਕ ਤਾਂ ਇਹਦਾ ਟ੍ਰੀਟਮੈਂਟ ਸ਼ੁਰੂ ਕਰਵਾਉਣੇ ਆ, ਇੱਕ ਇਲਾਜ ਕਰਵਾਵਾਂਗੇ ਇਹਦਾ ਤੇ ਇਹਨੂੰ ਨਸ਼ੇ ਚੋਂ ਬਾਹਰ ਕੱਢਾਂਗੇ।
ਠੀਕ ਹੈ।
ਤੇ ਦੂਜੀ ਗੱਲ, ਇਹਦੇ ਤੋਂ ਹੁਣ ਅਸੀਂ ਪ੍ਰੂਫ ਬਣਾ ਕੇ, ਇਹਨੇ ਕੱਲ ਸਾਨੂੰ ਦੱਸਿਆ, ਹੁਣ ਵੀ ਇਹ ਦੱਸ ਰਹੀ ਹੈ, ਹੁਣ ਹੋਸ਼ੋਵਾਸ ਦੇ ਵਿੱਚ ਹੈਗੀ ਹੈ ਬਿਲਕੁਲ। ਕੱਲ ਤਾਂ ਇਹ ਨਸ਼ੇ 'ਚ ਸੀਗੀ, ਹੁਣ ਇਹ ਬਿਲਕੁਲ ਇਹਨੂੰ ਹੋਸ਼ ਆ। ਅੱਜ ਹੁਣ ਤੱਕ ਇਹਨੇ ਕੋਈ ਨਸ਼ਾ ਨਹੀਂ ਕੀਤਾ। ਇਹਨੇ ਦੱਸਿਆ ਵੀ ਸਿਵਲ ਹਸਪਤਾਲ ਦੇ ਸਾਹਮਣੇ ਜਿਹੜਾ ਪ੍ਰੇਮ ਮੈਡੀਕਲ ਸਟੋਰ ਆ, ਉਹਦੇ ਤੋਂ ਇਹ ਮੈਂ ਲੈ ਕੇ ਆਈ ਹੈ ਸਿਗਨੇਚਰ। ਤੇ ਹੁਣ ਅਸੀਂ ਖੁਦ ਪ੍ਰੂਫ ਤੌਰ ਤੇ ਇਹ ਤੋਂ ਪੈਸੇ ਦੇ ਕੇ ਉਸੇ ਮੈਡੀਕਲ ਸਟੋਰ ਤੋਂ ਸਿਗਨੇਚਰ ਪ੍ਰੈਗਾ ਦੇ ਦੋ ਪੱਤੇ ਮੰਗਾਵਾਂਗੇ। ਤੇ ਹੁਣ ਅੱਗੇ ਦੇਖਦੇ ਹਾਂ ਐਸਐਸਪੀ ਸਾਹਿਬ ਮੋਗਾ ਦੇ ਤੇ ਧਰਮਕੋਟ ਦੇ ਜਿਹੜੇ ਸਿਟੀ ਐਸਐਚਓ ਆ।
ਇਹ ਕਹਿ ਰਹੇ ਆ ਵੀ ਬੁਪਰੀਨੋਰਫਿਨ ਵੀ ਇਹ ਉਸੇ ਦੁਕਾਨ ਤੋਂ ਲੈ ਕੇ ਆਉਂਦੀ ਹੈ ਤੇ ਫਿਰ
ਹਾਂ, ਜੀਭ ਵਾਲੀ ਗੋਲੀ ਵੀ ਉਹ 50 ਰੁਪਏ ਦੀ ਇੱਕ ਦੇ ਰਿਹਾ ਇਹਨਾਂ ਨੂੰ।
ਹੂੰ।
ਤੇ ਪਹਿਲਾਂ ਅਸੀਂ ਰੇਡ ਵੀ ਕਰਵਾਈ ਸੀ ਉਹਦੀ ਦੁਕਾਨ ਤੇ ਆ ਪਿਛਲੇ ਹਫਤੇ, ਪਰ ਉਹ ਬੜਾ ਚੰਟ ਨਿਕਲਿਆ ਤੇ ਕੁਝ ਅਧਿਕਾਰੀਆਂ ਦੇ ਵੀ ਹੋ ਸਕਦਾ ਕਿਸੇ ਬੰਦੇ ਨੇ ਇਨਫੋਰਮੇਸ਼ਨ ਉਹ ਤੱਕ ਪਹੁੰਚਾਤੀ ਸੀ ਤੇ ਸਮਾਨ ਉਹਨੇ ਪਾਸੇ ਕਰਤਾ ਸੀ। ਪਰ ਹੁਣ ਇਹਨੂੰ ਪੈਸੇ ਦੇ ਕੇ ਅੱਜ ਅਸੀਂ ਵੀਡੀਓ ਬਕਾਇਦਾ ਪ੍ਰੂਫ ਤੌਰ ਤੇ ਉਹ ਤੋਂ ਸਿਗਨੇਚਰ ਮੰਗਾਵਾਂਗੇ ਤੇ ਜੀਭ ਵਾਲੀ ਗੋਲੀ ਵੀ ਸ਼ਾਇਦ ਅਸੀਂ ਕੋਸ਼ਿਸ਼ ਕਰਦੇ ਮੰਗਾ ਲਈਏ। ਉਦੋਂ ਬਾਅਦ ਅਸੀਂ ਮੋਗਾ ਦੇ ਐਸਐਸਪੀ ਸਾਹਿਬ ਨੂੰ ਇਹ ਵੀਡੀਓ ਭੇਜਾਂਗੇ ਤੇ ਦੇਖਦੇ ਹਾਂ ਹੁਣ ਉਹ ਕੀ ਕਾਰਵਾਈ ਕਰਦੇ ਆ ਮੈਡੀਕਲ ਸਟੋਰ ਤੇ। ਕੀ ਇਹ ਅੱਛਾ, ਜਦੋਂ ਸ਼ਰੇਆਮ ਤੁਹਾਡੇ ਕੋਲ ਪ੍ਰੂਫ ਆ ਗਿਆ, ਉਹਨੂੰ ਅੰਦਰ ਕਰਦੇ ਆ ਜਾਂ ਨਹੀਂ ਕਰਦੇ? ਜਿਹੜੀ ਕੁੜੀ ਕੱਲ ਵਾਇਰਲ ਹੋਈ ਸੀ ਨਾ ਜੀ, ਸਾਡੇ ਕੋਲੇ ਆਈ ਸੀਗੀ, ਨਸ਼ੇ ਦੀ ਓਵਰਡੋਜ਼ ਹੋਈ ਪਈ ਸੀ ਤੇ ਇਹਨੂੰ ਦੌਰੇ ਤੇ ਦੌਰਾ ਪੈ ਰਿਹਾ ਸੀਗਾ। ਅੱਜ ਮੈਂ ਆਹ ਵੇਖੋ ਇੱਥੇ ਜਨੇਰੀਆਂ ਇਹਨੂੰ ਲੈ ਕੇ ਆਇਆ ਆ, ਮੁੜ ਵਸੇਬਾ ਕੇਂਦਰ ਜਨੇਰ, ਮੋਗਾ ਜ਼ਿਲ੍ਹਾ। ਇਹ ਕੁੜੀ ਨੂੰ ਇੱਥੋਂ ਇੱਕ ਵਾਰੀ ਮੈਂ ਟ੍ਰੀਟਮੈਂਟ ਅਸੀਂ ਇਹਦਾ ਚਾਲੂ ਕਰਵਾਤਾ ਤੇ ਕੱਲ੍ਹ ਨੂੰ ਇਹਨੂੰ ਅਸੀਂ ਇੱਕ ਦੋ ਦਿਨਾਂ 'ਚ ਮੋਗੇ ਤੋਂ ਟ੍ਰੀਟਮੈਂਟ ਦਵਾਵਾਂਗੇ। ਫਿਰ ਜੇ ਲੋੜ ਪਈ ਤਾਂ ਇਹਨੂੰ ਕਪੂਰਥਲੇ ਭੇਜਾਂਗੇ। ਹੁਣ ਇਹਨੂੰ ਵਾਪਸ ਅਸੀਂ ਲਿਆ ਰਹੇ ਹਾਂ। ਹਫ਼ਤੇ 10 ਦਿਨਾਂ ਦੇ ਵਿੱਚ ਇਹਨੂੰ ਪ੍ਰੋਪਰ ਬਕਾਇਦਾ ਇਹਨੂੰ ਵਧੀਆ ਜੈਨੂਅਨ ਪਰਸਨ ਮੁੱਖ ਧਾਰਾ 'ਚ ਲਿਆਵਾਂਗੇ, ਇਹਨੂੰ ਨਸ਼ਾ ਮੁਕਤ ਕਰਾਂਗੇ। ਉਦੋਂ ਕੁੜੀ ਦੇ ਬਿਆਨ ਹੋ ਗਏ ਆ।
ਕੁੜੀ ਦੇ ਬਿਆਨ ਵਗੈਰਾ ਕਰਵਾਏ ਜੀ ਤੁਸੀਂ?
ਕੁੜੀ ਨੇ ਦੱਸਤਾ ਵੀ ਕਿਵੇਂ ਇਹਦਾ ਸ਼ੋਸ਼ਣ ਇੱਕ ਲੇਡੀ ਹੈ ਕੋਟ ਈਸੇ ਖਾਂ ਦੀ ਕੋਈ ਮਨਜੀਤ ਨਾਮ ਦੀ, ਜਿਹੜੀ ਇਹਦਾ ਸ਼ੋਸ਼ਣ ਕਰਵਾ ਰਹੀ ਹੈ ਨਸ਼ੇ ਕਰਕੇ। ਪਹਿਲਾਂ ਉਹਨੇ ਇਹਨੂੰ ਨਸ਼ੇ ਤੇ ਲਾਇਆ, ਹੁਣ ਇਹਦਾ ਸੈਕਸ ਸ਼ੋਸ਼ਣ ਕਰਵਾਉਂਦੀ ਹੈ ਵੀ ਇਹਦੀ ਨਸ਼ੇ ਦੀ ਪੂਰਤੀ ਹੋਵੇ, ਨਾਲੇ ਉਹ ਪੈਸੇ ਬਣਾਉਂਦੀ ਹੈ। ਉਹ ਅਸੀਂ ਪੁਲਿਸ ਨੂੰ, ਮੈਡਮ ਐਸਐਚਓ ਨੂੰ ਬਿਆਨ ਇਹਦੇ ਨੋਟ ਕਰਵਾਤੇ ਆ। ਹੁਣ ਉਹ ਵੇਖਦੇ ਆ ਕੀ ਕਾਰਵਾਈ ਕਰਦੇ, ਨਹੀਂ ਫਿਰ ਅਸੀਂ ਉੱਚ ਅਧਿਕਾਰੀਆਂ ਨੂੰ, ਐਸਐਸਪੀ ਤੇ ਆਈਜੀ ਸਰ ਨੂੰ ਭੇਜਾਂਗੇ ਰਿਪੋਰਟ ਸਾਰੀ ਡਿਟੇਲ।
ਤੇ ਨਾਲ ਇਹ ਕੁੜੀ ਨੂੰ ਅਸੀਂ ਜਦੋਂ ਇਹ ਮੁੱਖ ਧਾਰਾ 'ਚ ਆ ਗਈ, ਹਫ਼ਤੇ 15 ਦਿਨਾਂ ਬਾਅਦ ਨਸ਼ਾ ਮੁਕਤ ਹੋ ਗਈ, ਇਹਨੂੰ ਐਸਐਸਪੀ ਸਾਹਿਬ ਤੋਂ ਅਸੀਂ ਸਨਮਾਨਿਤ ਵੀ ਕਰਾਵਾਂਗੇ ਜ਼ਿਲ੍ਹੇ ਦੇ ਜਿਹੜੇ ਮੋਗੇ।
ਮੈਂ ਮੁੱਖ ਅਫਸਰ ਥਾਣਾ ਕੋਟ ਈਸੇ ਖਾਂ ਤੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਲੜਕੀ ਦੇ ਨਸ਼ਾ ਕਰਨ ਬਾਰੇ ਦੱਸਿਆ ਗਿਆ ਸੀ, ਇਹਦੇ ਸੰਬੰਧੀ ਅਸੀਂ ਪਹਿਲਾਂ ਵੀ ਜਾਣਕਾਰੀ ਦੇ ਚੁੱਕੇ ਹਾਂ। ਉਹ ਲੜਕੀ ਨੂੰ ਅਸੀਂ ਵੈਰੀਫਾਈ ਕਰ ਲਿਆ ਹੈ। ਉਹ ਲੜਕੀ ਦੀ ਉਮਰ 18 ਸਾਲ ਤੋਂ ਘੱਟ ਹੈ, ਜਿਹਦੇ ਕਰਕੇ ਅਸੀਂ ਉਹਦੀ ਆਇਡੈਂਟੀਟੀ ਨੂੰ ਹਾਈਡ ਰੱਖਾਂਗੇ ਤੇ ਅਸੀਂ ਉਹਦਾ ਕੋਈ ਨਾਂ ਨਹੀਂ ਡਿਸਕਲੋਜ਼ ਕਰ ਸਕਦੇ। ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦੀ ਹਾਂ ਕਿ ਲੜਕੀ ਨੂੰ ਅਸੀਂ ਮੈਡੀਕਲ ਟ੍ਰੀਟਮੈਂਟ ਕਰਵਾ ਕੇ ਉਹਦਾ ਪ੍ਰੋਪਰ ਇਲਾਜ ਕਰਵਾ ਰਹੇ ਹਾਂ। ਉਸ ਨੂੰ ਕੱਲ੍ਹ ਵੀ ਜਨੇਰ ਨਸ਼ਾ ਛੁਡਾਊ ਕੇਂਦਰ ਵਿੱਚ ਇਲਾਜ ਲਈ ਲਿਜਾਇਆ ਗਿਆ ਸੀ ਤੇ ਅੱਜ ਵੀ ਉਹਦਾ ਸਿਵਲ ਹਸਪਤਾਲ ਕੋਟ ਈਸੇ ਖਾਂ ਤੋਂ ਜਿਹੜਾ ਮੈਡੀਕਲ ਕਰਵਾ ਕੇ ਤੇ ਜਿੰਨੀ ਵੀ ਉਸ ਦੀ ਜ਼ਰੂਰਤ ਹੋਵੇਗੀ, ਜੋ ਵੀ ਉਹਦਾ ਮੈਡੀਕਲ ਟ੍ਰੀਟਮੈਂਟ ਕਰਵਾਉਣਾ ਪਵੇਗਾ, ਉਹ ਕਰਵਾਇਆ ਜਾ ਰਿਹਾ। ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਸੀ ਕਿ ਇੱਕ ਮਨਜੀਤ ਕੌਰ ਨਾਂ ਦੀ ਲੇਡੀ ਜੋ ਕਿ ਕੋਟ ਈਸੇ ਖਾਂ ਦਾਣਾ ਮੰਡੀ ਵਿਖੇ ਰਹਿ ਰਹੀ ਹੈ ਤੇ ਉਸ ਵੱਲੋਂ ਕਾਫੀ ਗਲਤ ਕੰਮ ਤੇ ਨਸ਼ਾ ਵਗੈਰਾ ਵੇਚਿਆ ਜਾ ਰਿਹਾ, ਜੋ ਇਸ ਸੰਬੰਧੀ ਅਸੀਂ ਉੱਥੇ ਰੇਡ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਜੇ ਕੋਈ ਰਿਕਵਰੀ ਹੁੰਦੀ ਹੈ ਤਾਂ ਕਾਨੂੰਨ ਅਨੁਸਾਰ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। Thank you.